ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਲਓ ਜੀ, ਇੱਥੇ ਢਾਈ ਵਜੇ ਦਾ ਟਾਈਮ ਸੀਗਾ। ਆਪਾਂ ਚਾਹ ਰੱਖ ਕੇ, ਦੁੱਧ ਉਬਲਣਾ ਰੱਖ ਕੇ, ਦੋ ਕੁ ਭਾਂਡੇ ਸੀਗੇ ਉਹ ਧੋ ਕੇ, ਬਾਅਦ 'ਚ ਕੱਪੜੇ ਮਸ਼ੀਨ 'ਚ ਪਾਤੇ ਸੀਗੇ। ਮੈਂ ਕਿਹਾ ਚਲੋ ਜਦ ਤੱਕ ਚਾਹ ਬਣਨੀ ਆ, ਨਾਲ ਨਾਲ ਕੱਪੜੇ ਧੋ ਹੋ ਜਾਣਗੇ। ਤੇ ਇੱਧਰ ਅਰਜਨ ਚਾਹ ਬਣਾ ਲਈ ਸੀ ਆਪਾਂ ਫਿਰ। ਜਿੰਨੀ ਕੁ ਮੇਰੇ ਤੋਂ ਵੀਡੀਓ ਬਣਦੀ ਸੀ ਬਣਾਈ ਜਾਂਦੀ ਸੀ। ਅਰਜਨ ਖੂਹ ਤੋਂ ਆਇਆ ਸੀਗਾ, ਇਹ ਵੀ ਖੂਹ ਤੋਂ ਆਏ ਸੀ। ਚਾਹ ਪੀ ਰਿਹਾ ਸੀ, ਬਿਸਕੁਟ ਦਿਖਾਲਦਾ ਸੀ, ਕਹਿੰਦਾ ਮੈਂ ਆਹ ਕਰੀਮ ਵਾਲੇ ਬਿਸਕੁਟ ਖਾਂਦਾ। ਅਤੇ ਇੱਥੇ ਆਪਾਂ ਜੀ ਬਣਾਉਣੀ ਸੀ ਅੱਜ ਮੂੰਗੀ ਮਸਰੀ ਦੀ ਦਾਲ। ਜੌਹਲ ਸਾਹਿਬ ਕਹਿੰਦੇ ਬਣਾਓ ਦਾਲ, ਨਾਲ ਚੌਲ ਬਣਾਇਓ, ਅੱਜ ਦਾਲ ਚੌਲ ਖਾਣੇ ਆ ਅਤੇ ਨਾਲ ਬਣਾਇਓ ਪਕੌੜੀਆਂ ਵਾਲਾ ਦਹੀਂ। ਮੈਂ ਕਿਹਾ ਚਲੋ ਬਣਾ ਦਿੰਦੇ ਹਾਂ। ਵਿੱਚੇ ਕੱਪੜੇ ਕੁੱਪੜੇ ਧੋਈ ਜਾਂਦੀ ਸੀ। ਫਿਰ ਮੈਂ ਤਿੰਨ ਕੁ ਵਜੇ ਦਾਲ, ਸਵਾ ਕੁ ਤਿੰਨ ਵਜੇ ਦਾਲ ਰੱਖ ਦਿੱਤੀ ਸੀਗੀ, ਸਿਮ ਕਰ ਦਿੱਤੀ ਸੀ, ਸਿਮ 'ਤੇ ਗੈਸ ਸਿਮ ਕਰ ਦਿੱਤਾ ਸੀਗਾ ਅਤੇ ਹੌਲੀ ਹੌਲੀ ਰਿੱਝੀ ਗਈ। ਜਦ ਤੱਕ ਮੇਰੇ ਕੱਪੜੇ ਕੁੱਪੜੇ ਧੋ ਹੋ ਗਏ, ਦਾਲ ਬਣ ਗਈ ਸੀ ਨਾਲੋਂ ਨਾਲ। ਲਓ ਜੀ, ਇੱਥੇ ਆਪਾਂ ਪਾ ਦਿੱਤਾ ਲੂਣ ਅਤੇ ਨਾਲ ਹੀ ਪਾ ਦਾਂਗੇ ਹਲਦੀ। ਥੋੜ੍ਹੀ ਦਾਲ ਜ਼ਿਆਦਾ ਬਣਾਈ ਸੀਗੀ ਕਿਉਂਕਿ ਹੋ ਸਕਦਾ ਸਵੇਰ ਨੂੰ ਕਿਸੇ ਨੇ ਆਉਣਾ ਵੀ ਹੋਵੇ ਤਾਂ ਫਿਰ ਨਾਲ ਇੱਕ ਸਬਜ਼ੀ ਬਣ ਜਾਂਦੀ। ਲਓ ਜੀ, ਪਹਿਲਾਂ ਆਪਾਂ ਵਾਈਟ ਵਾਈਟ ਜਿਹੇ ਜਿਹੜੇ ਕੱਪੜੇ ਸੀਗੇ ਉਹ ਧੋ ਲਏ ਸੀ। ਇੱਧਰ ਆਟੇ ਵਾਲਾ ਡਰਮ ਧੋ ਕੇ ਰੱਖਿਆ ਸੀ ਅਤੇ ਦਾਲ ਆਪਣੀ ਪੈ ਗਈ ਜੀ ਰਿੱਝ। ਸਿਮ 'ਤੇ ਚੀਜ਼ ਤਾਂ ਇੰਨੀ ਸੋਹਣੀ ਬਣਦੀ ਸਿਮ ਗੈਸ ਕਰਕੇ, ਬਹੁਤ ਸੋਹਣੀ। ਚੌਲ ਵੀ ਇੱਦਾਂ ਹੀ ਮੈਂ ਸਿਮ 'ਤੇ ਹੀ ਕਰ ਦਿੱਤੇ ਸੀ, ਪਹਿਲਾਂ ਤੜਕਾ ਭੁੰਨ ਲਿਆ ਸੀ ਫਿਰ ਸਿਮ 'ਤੇ ਕਰਕੇ ਰੱਖ ਦਿੱਤੇ ਅਤੇ ਬਹੁਤ ਸੋਹਣੇ ਚੌਲ ਬਣੇ। ਗਰਮੀ ਤਾਂ ਬਹੁਤ ਹੋਈ ਆ ਜੀ ਗਰਮੀ। ਰਸੋਈ ਵਿੱਚ ਕੰਮ ਕਰਨਾ ਤਾਂ ਇੰਨਾ ਕੁ ਔਖਾ ਲੱਗਦਾ। ਮੇਰੇ ਚੌਂਕਾ ਬਾਹਰ ਹੈ ਨਹੀਂ ਅਤੇ ਬਾਹਰ ਮੈਨੂੰ ਪੱਧਰੇ ਚੁੱਲ੍ਹਾ ਰੱਖਣਾ ਬਹੁਤ ਹੋਰ ਤਰ੍ਹਾਂ ਲੱਗਦਾ ਆ। ਚੌਂਕਾ ਹੋਵੇ, ਥੋੜ੍ਹਾ ਪਰਦਾ ਜਿਹਾ ਹੋਵੇ, ਜੇ ਪੱਧਰੇ ਰੱਖਦੇ ਸ਼ੈਫ ਹੀ ਨੱਠਾ ਫਿਰਦਾ ਰਹਿੰਦਾ ਕੋਲ। ਲਓ ਜੀ, ਆਪਾਂ ਹੁਣ ਧਾਰਾਂ ਕੱਢਣ ਚੱਲੇ ਹਾਂ। ਤੜਕਾ ਵਗੈਰਾ ਚੀਰ ਲਿਆ ਸੀ। ਇੱਧਰ ਜੌਹਲ ਸਾਹਿਬ ਮੱਝ ਚੋਂਦੇ ਆ ਅਤੇ ਮੈਂ ਚੋਂਗੀ ਗਾਈਆਂ ਜੀ। ਅਰਜਨ ਕਹਿੰਦਾ ਮੈਂ ਪਾ ਦਿੰਦਾ ਪੇੜਾ, ਤੁਸੀਂ ਆ ਚੋਵੋ ਧਾਰ, ਕਿਉਂਕਿ ਉਹਨੂੰ ਪਤਾ ਸੀ ਵੀ ਅੱਜ ਮੰਮੀ ਕੱਪੜੇ ਕੁੱਪੜੇ ਵੀ ਧੋਂਦੀ ਆ, ਕਵੇਲਾ ਹੋ ਗਿਆ। ਅਤੇ ਇੱਥੇ ਆਪਾਂ ਲੱਗ ਪਏ ਸੀ ਜੀ ਧਾਰ ਕੱਢਣ। ਲਾਲ ਗਾਂ ਦੀ ਧਾਰ ਪਹਿਲਾਂ ਕੱਢ ਲਈ ਸੀ, ਫਿਰ ਕਾਲੀ ਦੀ ਕੱਢੀ ਸੀ। ਜਿੰਨੀ ਕੁ ਹੋ ਸਕੀ ਅਰਜਨ ਨੇ ਵਿਚਾਰੇ ਨੇ ਇੱਥੇ ਵੀਡੀਓ ਬਣਾਈ ਥੋੜ੍ਹੀ ਬਹੁਤੀ, ਬਾਕੀ ਤਾਂ ਮੈਂ ਅੱਜ ਆਪ ਹੀ ਬਣਾਈ। ਸਟੈਂਡ ਵੀ ਜਿਹੜਾ ਕੈਮਰੇ ਵਾਲਾ ਸੀਗਾ ਉਹ ਵੀ ਮੇਰੇ ਕੋਲੋਂ ਉਹਦੀ ਉੱਪਰੋਂ ਲੁੱਪੀ ਜਿਹੀ ਉਖੜ ਗਈ, ਤਾਂ ਉਹ ਤਾਂ ਕਰਕੇ ਇੱਕ ਹੱਥ ਨਾਲ ਕੰਮ ਕੀਤਾ ਅਤੇ ਇੱਕ ਹੱਥ ਨਾਲ ਅੱਜ ਫਿਰ ਵੀਡੀਓ ਬਣਾਈ।
ਲਓ ਜੀ, ਇੱਥੇ ਆਪਾਂ ਗਾਈਂ ਦੀ ਧਾਰ ਕੱਢ ਲਿਆਏ ਆ, ਗਾਈਆਂ ਦੀ ਦੁੱਧ ਪਾ ਦਿੱਤਾ ਜਿਨ੍ਹਾਂ ਜਿਨ੍ਹਾਂ ਨੇ ਜਾਣਾ ਸੀ। ਆਪਾਂ ਲੱਗ ਪਏ ਸੀਗੇ ਤੜਕਾ ਲਾਉਣ। ਆਪਾਂ ਜੀ ਸਰ੍ਹੋਂ ਦੇ ਤੇਲ ਦਾ, ਘਰ ਦਾ ਸਰ੍ਹੋਂ ਦਾ ਤੇਲ ਹੁੰਦਾ ਆਪਣਾ, ਸਰ੍ਹੋਂ ਸੋਹਣੀ ਹੋ ਜਾਂਦੀ ਆ। ਅਤੇ ਸਰ੍ਹੋਂ ਦੇ ਤੇਲ ਦਾ ਤੜਕਾ ਦਾਲ ਸਬਜ਼ੀ ਨੂੰ ਲਾਇਆ ਅਤੇ ਸਰ੍ਹੋਂ ਦੇ ਤੇਲ 'ਚ ਹੀ ਆਪਾਂ ਚੌਲ ਬਣਾਈਦੇ ਆ। ਕਈ ਦੇਸੀ ਘੇ 'ਚ ਵੀ ਬਣਾ ਲੈਂਦੇ, ਸਾਨੂੰ ਨਹੀਂ ਪਚਦਾ ਜੀ ਬਾਹਲਾ, ਫਿਰ ਬੀ ਪੀ ਹਾਈ ਹੋ ਜਾਂਦਾ, ਤਾਂ ਕਰਕੇ ਬਹੁਤ ਘੱਟ ਵਰਤਦੇ ਹਾਂ ਦੇਸੀ ਘੇ। ਜਿੱਦਾਂ ਉੱਦਾਂ ਮੰਨ ਲਓ ਦਾਲ ਪਾਣੀ 'ਚ ਪਾ ਕੇ ਇਹ ਖਾ ਲੈਣ ਖਾ ਲੈਣ, ਤੜਕਾ ਨਹੀਂ ਲਾਈਦਾ, ਤੜਕਾ ਤੇਲ ਦਾ ਹੀ ਲਾਉਂਦੇ ਹਾਂ। ਲਓ ਜੀ, ਇੱਥੇ ਆਪਾਂ ਦਾਲ ਨੂੰ ਤੜਕਾ ਲਾ ਰਹੇ ਹਾਂ। ਦਾਲ ਨੂੰ ਤੜਕਾ ਲਾ ਕੇ ਬਾਅਦ ਵਿੱਚ ਬਣਾਵਾਂਗੇ ਆਪਾਂ ਚੌਲ। ਕੱਲ੍ਹ ਕੁਛ ਸਿਹਤ ਨਾ ਠੀਕ ਹੋਣ ਕਰਕੇ ਤਾਂ ਵੀਡੀਓ ਨਹੀਂ ਬਣੀ ਜੀ। ਇੱਧਰ ਦੇਖੋ, ਇਹਨੇ ਉਹਨਾਂ ਨੇ ਨਿਆਣੇ ਨੂੰ ਕੀ ਸਮਝਾਉਣਾ, ਅਰਜੁਨ ਨੂੰ ਵੀ ਕੋਲ ਬਿਠਾ ਲਿਆ, ਮਸਤ ਆ, ਮਗਨ ਆ ਪੂਰੇ ਫੋਨ ਦੇਖਣ ਵਿੱਚ। ਲਓ ਜੀ, ਆਪਾਂ ਮਿਰਚਾਂ ਟਮਾਟਰਾਂ ਦੇ ਉੱਪਰ ਹੀ ਇੱਦਾਂ ਗ੍ਰਾਈਂਡ ਜਿਹੀ ਕਰ ਲਈਆਂ ਅਤੇ ਹੁਣ ਪਾ ਦਿੱਤੇ ਆਪਾਂ ਟਮਾਟਰ ਵੀ ਨਾਲ। ਹੈ ਤਾਂ ਗਰਮੀ ਆ ਜੀ, ਟਮਾਟਰ ਲਸਣ ਬੇਸ਼ੱਕ ਨਾ ਵੀ ਪਾਓ ਪਰ ਟੇਸਟ ਜਿਹਾ ਨਹੀਂ ਆਉਂਦਾ। ਥੋੜ੍ਹੀਆਂ ਪੋਥੀਆਂ ਮੈਂ ਤਾਂ ਭਾਵੇਂ ਲਸਣ ਦੀਆਂ ਪਾਵਾਂ, ਪਾਉਂਦੀ ਜ਼ਰੂਰ ਹੁੰਦੀ ਹਾਂ, ਕਿਉਂਕਿ ਉਹ ਲਸਣ ਦਾ ਜਿਹੜਾ ਸਵਾਦ ਜਿਹਾ ਉਹ ਵੱਖਰਾ ਹੀ ਹੁੰਦਾ ਆ। ਚਲੋ ਅਦਰਕ ਵਗੈਰਾ ਤਾਂ ਆਪਾਂ ਨਹੀਂ ਪਾਉਂਦੇ। ਲਓ ਜੀ, ਇੱਥੇ ਆਪਾਂ ਪਾਵਾਂਗੇ ਸੁੱਕੀ ਮੇਥੀ। ਇਹ ਥੋੜ੍ਹੀ ਇੱਦਾਂ ਦਾਦੜ ਫਾਦੜ ਜਿਹੀ ਕਰਕੇ ਰੱਖ ਲਈ ਸੀਗੀ, ਸੁੱਕੀ ਭੋਰ ਦਿੱਤੀ ਸੀ ਹੱਥ ਦੇ ਨਾਲ ਮੈਂ, ਬਾਹਲੀ ਵੀ ਨਹੀਂ ਪਾਊਡਰ ਜਿਹਾ ਬਣਾਇਆ ਇਹਦਾ, ਚੰਗੀ ਨਹੀਂ ਲੱਗਦੀ ਫਿਰ ਦਾਲ ਸਬਜ਼ੀ ਦੇ ਉੱਤੇ ਉੱਤੇ ਤੈਰਦੀ ਜਿਹੀ ਰਹਿੰਦੀ ਆ। ਲਓ ਜੀ, ਲਾਲ ਮਿਰਚ ਵੀ ਆਪਾਂ ਪਾ ਲਈ, ਕਿਉਂਕਿ ਜਿਹੜੀਆਂ ਹਰੀਆਂ ਮਿਰਚਾਂ ਬਹੁਤ ਘੱਟ ਕੌੜੀਆਂ ਆ, ਇਸ ਕਰਕੇ ਲਾਲ ਆਪਾਂ ਨੂੰ ਪਾਉਣੀ ਪੈਂਦੀ ਆ। ਹੋਰ ਜੀ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਆ ਜੀ ਜੋ ਆਪਣੀ ਵੀਡੀਓ ਨੂੰ ਦੇਖਦੇ ਆ, ਲਾਈਕ ਸ਼ੇਅਰ ਕਮੈਂਟ ਕਰਦੇ ਆ ਜੀ। ਬਹੁਤ ਸੋਹਣੇ ਸੋਹਣੇ ਕਮੈਂਟ ਭੈਣਾਂ ਕਰਦੀਆਂ ਆ। ਇਸੇ ਤਰ੍ਹਾਂ ਆਪਣਾ ਸਾਥ ਅਤੇ ਸਪੋਰਟ ਬਣਾਈ ਰੱਖਿਓ ਭੈਣੋ। ਆਪਾਂ ਇੱਕ ਦੂਜੇ ਨੂੰ ਸਪੋਰਟ ਕਰਾਂਗੇ ਅਤੇ ਤਾਂ ਹੀ ਅੱਗੇ ਵਧਾਂਗੇ ਜੀ। ਇੱਥੇ ਥੋੜ੍ਹੀ ਜਿਹੀ ਸਪੀਡ ਵਧਾਈ ਸੀ ਮੈਂ, ਤੜਕਾ ਲੱਗ ਗਿਆ ਸੀਗਾ। ਲਓ ਜੀ, ਆਪਣੀ ਦਾਲ ਗਈ ਆ ਬਣ। ਵੈਸੇ ਮੇਰੀ ਵੀ ਪਸੰਦ ਦੀ ਆ ਦਾਲ, ਮੈਂ ਤਾਂ ਜਦੋਂ ਜਿੱਦਣ ਬਣੀ ਹੋਵੇ ਜਾਂ ਤਾਂ ਰੋਟੀ ਚੂਰ ਕੇ ਖਾਣੀ ਵਿੱਚ। ਚਲੋ ਅੱਜ ਤਾਂ ਚੌਲ ਆ। ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਚੌਲ। ਇੱਥੇ ਦੋ ਗਲਾਸ ਚੌਲਾਂ ਦੇ ਬਣਾਵਾਂਗੇ ਆਪਾਂ, ਕਿਉਂਕਿ ਸਾਡਾ ਤਾਂ ਇੱਕ ਨਾਲ ਸਰ ਜਾਂਦਾ, ਫਿਰ ਕੁੜੀਆਂ ਭਾਜੀ ਦੀਆਂ, ਛੋਟੇ ਭਾਜੀ ਦੀਆਂ ਕੁੜੀਆਂ ਨੇ ਵੀ ਇੱਧਰ ਆਉਣਾ ਸੀ, ਮੈਂ ਉਹਨਾਂ ਨੂੰ ਵੀ ਕਹਿ ਦਿੱਤਾ, ਮੈਂ ਕਿਹਾ ਇੱਧਰ ਚੌਲ ਦਾਲ ਚੌਲ ਬਣਾਉਣੇ ਆ, ਇੱਧਰ ਹੀ ਆ ਜਾਇਓ ਖਾ ਲਿਓ। ਕਿਉਂਕਿ ਉਹ ਵੀ ਜਦੋਂ ਨਿਆਣੇ ਆ ਕੇ ਬਹਿੰਦੇ ਆ ਤਾਂ ਫਿਰ ਆਪਾਂ ਚੀਜ਼ ਲਾ ਕੇ ਖਾਈਏ। ਲਓ ਜੀ, ਤੇਲ ਆਪਣਾ ਕੜ੍ਹ ਗਿਆ ਸੀ, ਇਹਦੇ ਵਿੱਚ ਪਾ ਦਿੱਤਾ ਆਪਾਂ ਜੀਰਾ।
ਅਤੇ ਹੁਣ ਪਾਵਾਂਗੇ ਪਿਆਜ਼ ਦੋ ਕੱਟੇ ਸੀਗੇ, ਬਾਹਲੇ ਵੀ ਨਹੀਂ ਮੈਂ ਪਿਆਜ਼ ਪਾਏ, ਮੈਂ ਕਿਹਾ ਦਾਲ ਵਿੱਚ ਵੀ ਪਾਏ ਆ। ਅਤੇ ਆਪਾਂ ਜੀ ਬਾ ਚੌਲਾਂ ਵਿੱਚ ਬਾਹਲਾ ਕੁਛ ਨਹੀਂ ਪਾਉਂਦੇ, ਕਈ ਆਲੂ ਟਮਾਟਰ ਇੱਦਾਂ ਉਰਾ ਪਰਾ ਪਾ ਲੈਂਦੇ। ਜਦੋਂ ਆਪਣਾ ਹੁਣ ਦਾਲ ਵਿੱਚ ਤੜਕਾ ਸੋਹਣਾ ਲੱਗਾ ਆ ਤਾਂ ਫਿਰ ਮੈਂ ਉੱਧਰ ਚੌਲਾਂ ਵਿੱਚ ਨਹੀਂ ਕੁਛ ਜ਼ਿਆਦਾ ਪਾਇਆ, ਕਿਉਂਕਿ ਨਾਲ ਦਹੀਂ ਆ ਬੂੰਦੀ ਵਾਲਾ ਬਣਾਇਆ, ਉਹ ਮੈਂ ਲੇਟ ਬਣਾਇਆ ਸੀ ਜੀ, ਉਹਦੀ ਵੀਡੀਓ ਨਹੀਂ ਬਣੀ। ਮੈਂ ਵੀਡੀਓ ਬਣਾ ਕੇ ਪਹਿਲਾਂ ਹੀ ਐਡਿਟ ਕਰਕੇ ਰੱਖ ਲਈ ਸੀਗੀ ਅਤੇ ਫਿਰ ਬਾਬਾ ਜੀ ਪਾਠ ਕਰਨ ਲੱਗ ਜਾਂਦੇ, ਬਿਲਕੁਲ ਘਰ ਗੁਰਦੁਆਰਾ ਘਰ ਦੇ ਨਜ਼ਦੀਕ ਆ, ਤਾਂ ਕਰਕੇ ਆਵਾਜ਼ ਬਹੁਤ ਆਉਂਦੀ ਹੁੰਦੀ। ਫਿਰ ਮੈਂ ਬਾਅਦ ਵਿੱਚ ਹੀ ਆਵਾਜ਼ ਰਿਕਾਰਡ ਕਰਦੀ ਹੁੰਦੀ ਹਾਂ। ਜਿਹੜੀ ਪਹਿਲਾਂ ਉੱਦਾਂ ਵੀ ਵੀਡੀਓ ਚੱਲਦੀ ਦੀ ਆਵਾਜ਼ ਸਾਡੀ ਆਪਣੀ ਹੁੰਦੀ ਹੈ ਤਾਂ ਉਹ ਇੰਨੀ ਪੂਰੀ ਹੁੰਦੀ ਨਹੀਂ ਜੀ। ਜੇ ਹੋਵੇ ਵੀ ਤਾਂ ਵਿੱਚ ਕੋਈ ਨਾ ਕੋਈ ਮਿਊਜ਼ਿਕ ਲੱਗਾ, ਬਾਹਰੋਂ ਟਰੈਕਟਰ ਵਗੈਰਾ ਲੰਘਦੇ ਆ ਵੀ ਆਪਾਂ ਨੂੰ ਕਾਪੀਰਾਈਟ ਆ ਸਕਦਾ ਹੈ ਨਾ। ਲਓ ਆਪਾਂ ਲੂਣ ਦੇ ਪਾਵਾਂਗੇ ਜੀ ਦੋ ਚਮਚੇ, ਮੈਂ ਇੱਕ ਗਲਾਸ ਮਗਰ ਇੱਕ ਚਮਚਾ ਪਾਉਂਦੀ ਹੁੰਦੀ ਹਾਂ, ਕਿਉਂਕਿ ਫਿਰ ਜ਼ਿਆਦਾ ਹੋ ਜਾਵੇ ਤਿੱਖਾ ਦਾਲ ਸਬਜ਼ੀ 'ਚ, ਦਾਲ ਵਿੱਚ ਵੀ ਆ ਲੂਣ ਅਤੇ ਉੱਧਰ ਦਹੀਂ ਵਿੱਚ ਵੀ ਆ, ਥੋੜ੍ਹਾ ਜਿਹਾ ਪਾਇਆ, ਤਾਂ ਕਰਕੇ ਆਪਾਂ ਇੱਥੇ ਚੌਲ ਧੋ ਲਏ ਸੀਗੇ ਆਪਾਂ। ਅਤੇ ਇਹ ਦਿੱਤੇ ਪਾ ਜੀ। ਮੈਨੂੰ ਡਾਊਟ ਜਿਹਾ ਸੀਗਾ, ਮੈਂ ਕਿਹਾ ਕੜਾਹੀ ਛੋਟੀ ਆ, ਦੋ ਗਲਾਸ ਮੈਂ ਪਾ ਤਾਂ ਲਏ ਆ, ਪਤਾ ਨਹੀਂ ਬਣਨੇ ਕਿ ਨਹੀਂ ਬਣਨੇ, ਪਰ ਬਹੁਤ ਸੋਹਣੇ ਚੌਲ ਬਣੇ, ਛੇਤੀ ਹੋ ਗਏ ਸੀਗੇ। ਇੱਥੇ ਆਪਾਂ ਦੋ ਗਲਾਸਾਂ ਦੇ ਮਗਰ ਜਿੱਦਾਂ ਡਬਲ ਪਾਣੀ ਪਾਉਂਦੇ, ਸਾਰਿਆਂ ਨੂੰ ਪਤਾ ਹੀ ਹੈ ਜੀ, ਚਾਰ ਗਲਾਸ ਪਾਣੀ ਦੇ ਪਾਵਾਂਗੇ। ਹੋਰ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਸਾਰੀਆਂ ਭੈਣਾਂ ਨੂੰ ਰਿਕੁਐਸਟ ਆ, ਤਾਂ ਜੋ ਆਪਣੇ ਨਾਲ ਹੋਰ ਭੈਣ ਭਰਾ ਜੁੜ ਸਕਣ ਅਤੇ ਆਪਣਾ ਵੀਡੀਓ ਦਾ ਚੈਨਲ ਦਾ ਵਾਚ ਟਾਈਮ ਵੀ ਪੂਰਾ ਹੋ ਜਾਵੇ ਜੀ, ਕਿਉਂਕਿ ਅੱਗੇ ਤਾਂ ਸਾਲ ਇੱਦਾਂ ਲੰਘ ਗਿਆ, ਨਹੀਂ ਵਾਚ ਟਾਈਮ ਹੋਇਆ, ਕਿਉਂਕਿ ਮੇਰੇ ਕੋਲ ਇਹ ਵੀਡੀਓ ਨਹੀਂ ਸੀ ਪਾ ਹੁੰਦੀਆਂ। ਹੁਣ ਤਾਂ ਮੈਂ ਕੋਸ਼ਿਸ਼ ਕਰਦੀ ਹਾਂ ਪਾਇਆ ਕਰਾਂ। ਇੱਕ ਵਿੱਚ ਦਵਾਈ ਦਾਰੂ ਲਈ ਅਸੀਂ ਜਾਂਦੇ ਹਾਂ ਅਤੇ ਨਹੀਂ ਵੀ ਟਾਈਮ ਲੱਗਦਾ ਜੀ ਕਿਸੇ ਵੇਲੇ, ਪਰ ਕੋਸ਼ਿਸ਼ ਹੁੰਦੀ ਆ ਵੀ ਵੀਡੀਓ ਜਿੰਨੀ ਕੁ ਬਣਾ ਕੇ ਪਾ ਹੁੰਦੀ ਆ ਪਾਵਾਂ ਜੀ। ਲਓ ਜੀ, ਆਹ ਦੇਖੋ ਜੀ, ਚੌਲ ਬਹੁਤ ਸੋਹਣੇ ਬਣ ਗਏ। ਇੱਥੇ ਦੇਖਣ ਨੂੰ ਵੈਸੇ ਇੱਦਾਂ ਲੱਗਦੇ ਇਕੱਲੇ ਇਕੱਲੇ ਬਹੁਤ ਸੋਹਣੇ ਬਣੇ ਚੌਲ, ਅਤੇ ਕੋਈ ਇੱਦਾਂ ਨਹੀਂ ਸੀਗੇ ਵੀ ਗੁੱਫਾ ਜਿਹਾ।